ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਨਾ ਇੱਕ ਵੀਡੀਓ ਬਣਾਉਂਦੇ ਆ, ਫੋਟੋ ਖਿੱਚਦੇ ਆ, ਇਹ ਚੀਜ਼ਾਂ ਸਿਰਫ ਇੱਕ ਯਾਦਾਂ ਵਾਸਤੇ ਹੁੰਦੀਆਂ ਨੇ। ਬੰਦੇ ਦੇ ਅੱਗੇ ਆਉਣ ਵਾਲੇ ਟਾਈਮ 'ਚ, ਫਿਊਚਰ 'ਚ ਬੰਦੇ ਨੂੰ ਰਹਿੰਦਾ ਵੀ ਇਹ ਮੇਰੀ ਮਾਂ ਤੀ, ਮੇਰੀ ਮਾਸੀ ਤੀ, ਮੇਰਾ ਪਿਓ ਤੀ। ਇਹ ਮੇਰੀ ਮਾਸੀ ਹੈ, ਮਾਸੀ ਦਾ ਮੁੰਡਾ, ਮੇਰੀ ਮਾਂ ਵਾਂਗੂ ਹੀ ਹੈ। ਜਦੋਂ ਦੀ ਮੇਰੀ ਮਾਂ ਤੇ ਮੇਰੇ ਬਾਪ ਗਏ ਨੇ, ਇਹੀ ਮੇਰੀ ਮਾਂ ਬਾਪ ਨੇ, ਇਹੀ ਆਪਣੇ ਭਾਈ ਨੇ। ਗੁੱਸੇ ਗਿੱਲੇ ਖਤਮ ਕਰਕੇ ਜ਼ਰੂਰ ਆਪਦੇ ਮਾਂ ਪਿਓ ਨੂੰ ਸਮਾਂ ਦਿਆ ਕਰੋ। ਜਦੋਂ ਵਗ ਜਾਂਦੇ ਨੇ ਦੁਨੀਆ ਤੋਂ ਨਾ, ਫਿਰ ਬਹੁਤ ਮਗਰੋਂ ਕਮੀਆਂ ਰਹਿੰਦੀਆਂ ਨੇ ਦਿਲਾਂ 'ਚ ਵੀ ਯਾਰ ਆਪਾਂ ਜੇ ਉਹਨਾਂ ਨੂੰ ਐਂ ਲਵੇ ਲਾਉਂਦੇ, ਆਪਾਂ ਐਂ ਕਰਦੇ, ਆਹ ਕਰਦੇ, ਹਨਾ, ਫਿਰ ਉਹ ਦਿਲਾਂ 'ਚ ਹੀ ਰਹਿ ਜਾਂਦੀਆਂ ਨੇ। ਇਹ ਰਿਸ਼ਤੇ ਨਾਤੇ ਨਹੀਂ ਦੁਬਾਰ ਤੋਂ ਜੰਮਣਾ ਇਕੱਠਿਆਂ ਨੇ ਕਦੇ ਵੀ। ਇਹ ਆਪਦੇ ਗੁੱਸੇ ਗਿੱਲੇ ਨੇ ਉਰੀ ਖਤਮ ਕਰਕੇ ਲਵੇ ਲਾਇਆ ਕਰੋ ਜ਼ਰੂਰ। ਮਾਂ ਪਿਓ ਨੂੰ ਟਾਈਮ ਦਿਆ ਕਰੋ, ਤੜਕੀ ਆਥਣ ਗੱਲਾਂ ਕਰਿਆ ਕਰੋ, 10 ਮਿੰਟ ਉਹਨਾਂ ਲਵੇ, ਬਜ਼ੁਰਗਾਂ ਲਵੇ ਲਾਇਆ ਕਰੋ ਤੇ ਇਹੀ ਮੋਹ ਪਿਆਰ ਜਾਣਾ ਹੈ। ਜ਼ਿੰਦਗੀ ਬਹੁਤ ਛੋਟੀ ਹੈ, ਕੱਲੀ ਪੈਸੇ ਦੀ ਦੌੜ 'ਚ ਨਾ ਭੱਜੋ, ਜ਼ਰੂਰ ਆਪਣੇ ਰਿਸ਼ਤੇ ਸਾਂਭ ਕੇ ਰੱਖੋ। ਹੁਣ ਟਾਈਮ ਐਸਾ ਆ ਗਿਆ ਵੀ ਕਿਸੇ ਬੰਦੇ ਲਵੇ ਵੀ ਟਾਈਮ ਨਹੀਂ, ਕੱਲੇ ਕੱਲੇ ਲਵੇ ਵੀ ਭੱਜ ਲਿਆ, ਤੜਕੀ ਕੰਮ ਨੂੰ ਆ ਗਿਆ, ਹਨਾ। ਤੇ ਜ਼ਰੂਰ ਮਾਂ ਪਿਓ ਨੂੰ, ਆਪਦੇ ਭੈਣ ਭਾਈਆਂ ਨੂੰ, ਭਾਈਆਂ ਨੂੰ, ਚਾਚੇ ਤਾਇਆਂ ਨੂੰ ਸਮਾਂ ਦਿਓ। ਤੇ ਬਹੁਤ ਵਧੀਆ ਲੱਗਿਆ ਤਾਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।